ਅੱਜ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਲੇਅਰ ਇਸ ਸਮੇਂ ਨਾ ਥੋੜਾ ਰੈਡੀ ਹੋ ਰਹੇ ਹੁੰਦੇ ਨੇ। ਵੈਸੇ ਤਾਂ ਉਹਨਾਂ ਨੂੰ ਆਪਾਂ ਨੂੰ ਡਿਸਟਰਬ ਨਹੀਂ ਕਰਨਾ ਚਾਹੀਦਾ, ਪਰ ਕਿਉਂਕਿ ਅਸੀਂ ਚਾਹੁੰਦੇ ਹਾਂ, ਤੁਹਾਡੀ ਇੱਛਾ ਹੁੰਦੀ ਹੈ ਕਿ ਤੁਸੀਂ ਉਹਨਾਂ ਨੂੰ ਦੇਖਣਾ ਚਾਹੁੰਦੇ ਹੋ, ਇਸ ਕਰਕੇ ਅਸੀਂ ਖਿਡਾਰੀਆਂ ਦੇ ਵਿੱਚ ਆ ਜਾਂਦੇ ਹਾਂ। ਮੈਂ ਗੱਲ ਕਰੂੰਗਾ Makhan Makhi ਨਾਲ। ਮੱਖਣ, ਕਿੱਦਾਂ ਅੱਜ ਜਿਹੜਾ ਮੈਚ ਹੈਗਾ ਫਿਰ ਚੋਲਾ ਸਾਹਿਬ ਵੱਲੋਂ ਖੇਡਣਾ?
ਸਤਿ ਸ਼੍ਰੀ ਅਕਾਲ ਜੀ ਸਾਰੇ ਲਾਈਵ ਦੇਖ ਰਹੇ ਦਰਸ਼ਕਾਂ ਨੂੰ, thank you 365 ਵਾਲੇ ਪ੍ਰਦੀਪ ਭਾਜੀ ਹੁਣਾਂ ਦਾ। ਹਾਂਜੀ, ਅਸੀਂ ਚੋਲਾ ਸਾਹਿਬ ਦੀ ਟੀਮ 'ਚ ਰਵੀ ਦਿਓਰਾ ਨਾਲ ਆ, ਸਾਰੇ ਅਰਸ਼ ਵੀ ਨਾਲ ਆ, ਭਾਜੀ ਪਲ ਨਾਲ ਆ, ਭਾਜੀ ਪਾਲਾ ਭਾਜੀ, ਟੀਮ ਸਾਰੀ ਬਹੁਤ ਵਧੀਆ ਬੈਲੈਂਸ ਆ। ਬਾਕੀ ਪ੍ਰਮਾਤਮਾ ਤੰਦਰੁਸਤੀ ਦੇਵੇ ਪਲੇਅਰਾਂ ਨੂੰ, ਟਰਾਈ ਬੈਸਟ ਦੀ ਕਰਾਂਗੇ ਤੇ ਤੁਹਾਨੂੰ ਮਾਲਕ ਦੇ ਹੱਥ।
ਅੱਛਾ ਮੱਖਣ, ਮੈਂ ਇੱਕ ਸਵਾਲ ਪਹਿਲਾਂ ਅਰਸ਼ ਨੂੰ ਵੀ ਕੀਤਾ ਹੈ। ਜਿਹੜੀ ਮਾਝੇ ਦੇ ਵਿੱਚ ਜਿਹੜਾ ਸਿੰਗਲ ਮੈਚ ਹੁੰਦਾ ਸੀਗਾ, ਉਹ ਕਾਫੀ ਜਾਣੀ ਉਹ ਰੁਕ ਗਿਆ ਹੈਗਾ, ਕਾਫੀ ਘੱਟ ਉਹਦੇ ਬਾਰੇ ਚ ਦੇਖਣ ਨੂੰ ਮਿਲ ਰਿਹਾ। ਕੀ ਉਹ ਦੁਬਾਰਾ ਤੋਂ ਤੁਸੀਂ ਕੋਸ਼ਿਸ਼ ਕਰੋਗੇ ਕਿ ਉਹਨੂੰ ਦੁਬਾਰਾ ਤੋਂ ਜਾਣੀ ਚਾਲੂ ਕੀਤਾ ਜਾਵੇ ਜਾਂ ਗੋਪੀ ਨੂੰ ਗਰਾਊਂਡਾਂ 'ਚ ਲੈ ਕੇ ਆਇਆ ਜਾਵੇ? ਉਹਦੇ ਵਾਸਤੇ ਕੀ ਕਰ ਰਹੇ ਹੋ?
ਉਹਦੇ ਭਾਜੀ ਜਿੱਦਾਂ ਸਾਰੇ kabaddi ਜਗਤ ਨੂੰ, ਸਾਰੇ ਚਲੋ ਦਰਸ਼ਕਾਂ ਨੂੰ ਵੀ ਪਤਾ ਹੀ ਆ, ਸੁਖਮਨ ਦਾ ਹੈਪਨ ਹੋਇਆ ਸਾਰੇ, ਉਹਦਾ ਕਰਕੇ ਮੈਚ ਬਹੁਤ ਹੁੰਦੇ ਸੀਗੇ ਜਿੱਦਾਂ ਸੁਖਮਨ ਤੇ ਗੋਪੀ ਦਾ ਰੋਜ਼ਾਨਾ ਹੀ। ਤੇ ਇੱਕ ਜਦੋਂ ਲੋਕ ਦਰਸ਼ਕ ਜਿੰਨੇ ਵੀ ਨੇੜੇ ਦੂਰੋਂ ਸਾਰੇ ਬਹੁਤ ਦੇਖਣ ਜਾਂਦੇ ਜਦੋਂ ਇਹਨਾਂ ਦਾ ਆਪਸ ਵਿੱਚ ਮੈਚ ਹੁੰਦਾ, ਪਰ ਜਦੋਂ ਇਹਨਾਂ ਦੀ ਆਪਸ ਵਿੱਚ ਟੱਕਰ ਹੁੰਦੀ ਆ ਫਿਰ ਮਜ਼ਾ ਵੀ ਸਭ ਤੋਂ ਵੱਧ ਆਉਂਦਾ। ਉਸ ਚੀਜ਼ ਨੂੰ ਲੋਕੀ ਜਦੋਂ ਮਿਸ ਤਾਂ ਕਰਦੇ ਆ ਸਾਰੇ, ਆਪਾਂ ਵੀ ਕਰਦੇ, ਅਸੀਂ ਵੀ ਕਰਦੇ ਆ, ਪਰ ਉਹ ਪ੍ਰਮਾਤਮਾ ਦੇ ਹੱਥ ਵੱਸ ਨਹੀਂ, ਹੁਣ ਆਪਾਂ ਉਹਦੇ 'ਚ ਕੁਝ ਕਰ ਨਹੀਂ ਸਕਦੇ, ਕਿਸੇ ਦਾ ਜ਼ੋਰ ਨਹੀਂ ਆ। ਚਲੋ ਇਹ ਦੁਆ ਆ ਗੋਪੀ ਲਈ, ਪਰਮਾਤਮਾ ਕਰੇ ਜਲਦੀ ਜਲਦੀ ਠੀਕ ਹੋਵੇ, ਥੋੜਾ ਮਾਨਸਿਕ ਤੌਰ ਤੇ ਖਰਾਬੀ ਪ੍ਰੋਬਲਮ ਆਈ ਉਹਨੂੰ, ਤੇ ਵਾਹਿਗੁਰੂ ਕਰੇ ਜਲਦੀ ਸਹੀ ਹੋਵੇ ਤੇ ਗਰਾਊਂਡ 'ਚ ਵਾਪਸ ਆਵੇ। ਤੇ ਉਹ ਜਿਹੜੀ ਚੀਜ਼ ਭਾਜੀ ਹੁੰਦੀ ਸੀ ਪਹਿਲਾਂ, ਉਹ ਹੋ ਤਾਂ ਨਹੀਂ ਸਕਦੀ, ਬਾਕੀ ਹੌਲੀ ਹੌਲੀ ਚਲੋ ਟਾਈਮ ਪੈ ਕੇ ਹੋ, ਪਰਮਾਤਮਾ ਕਿਰਪਾ ਕਰੇ ਵਧੀਆ ਦਰਸ਼ਕਾਂ ਚਲੋ ਮਨਾਂ ਤੇ ਵਧੀਆ ਖੇਡ ਦੇਖਣ ਦਾ ਥੋੜਾ ਫਿਰ ਹੋਰ ਚਸਕਾ ਲੱਗੇ ਤੇ ਇਹ ਫੇਰ ਹੀ ਹੋਊਗਾ ਜੀ ਭਾਜੀ, ਹਜੇ ਛੇਤੀ ਨਹੀਂ ਹੋ ਸਕਦਾ।
ਜੀ। ਚਲੋ ਮੱਖਣ, ਅੱਜ ਜਿਹੜਾ ਪ੍ਰਦਰਸ਼ਨ ਤੁਹਾਡਾ ਦੇਖਣ ਦੇ ਲਈ ਅਸੀਂ ਜਿਹੜੇ ਦਰਸ਼ਕ ਉਹ ਵੇਟ ਕਰ ਰਹੇ ਨੇ, ਤੁਸੀਂ ਗਰਾਊਂਡ 'ਚ ਮੈਨੂੰ ਲੱਗਦਾ ਜਲਦੀ ਜਾਣਾ ਹੈਗਾ, ਤੁਸੀਂ ਰੈਡੀ ਹੋ।
ਠੀਕ ਹੈ, thank you ਭਾਜੀ, thank you.
Thank you very much. So ਇਹ ਸੀ ਜੀ Makhan Makhi, ਅਰਸ਼ ਚੋਲਾ ਸਾਹਿਬ ਤੇ ਨਾਲ ਪਾਲਾ ਜਲਾਲਪੁਰੀਆ, ਜਾਦਾ ਜੋਧੇ ਹੁਣੀ, ਇਹ ਕੁਝ ਖਿਡਾਰੀ ਜਿਹੜੇ ਆਪਾਂ ਨੂੰ ਇੱਥੇ ਮਿਲੇ ਨੇ, ਮੈਂ ਤੁਹਾਨੂੰ ਉਹਨਾਂ ਨੂੰ ਮਿਲਾ ਦਿੱਤਾ ਹੈਗਾ। ਤੇ ਸਾਡੀ ਕੋਸ਼ਿਸ਼ ਇਹ ਕਿਹੋ ਜਿਹੀ ਲੱਗਦੀ ਹੈ ਤੁਹਾਨੂੰ, ਕਿ ਅਸੀਂ ਇਸ ਤਰ੍ਹਾਂ ਤੁਹਾਨੂੰ ਖਿਡਾਰੀਆਂ ਨਾਲ ਮਿਲਾਉਂਦੇ ਰਹੀਏ ਜਾਂ ਇਹਦੇ 'ਚ ਕੋਈ ਨੁਕਸ ਹੈ? ਤੁਸੀਂ ਸਾਨੂੰ ਖੁੱਲ੍ਹ ਕੇ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਸਾਡੀ ਕੋਸ਼ਿਸ਼ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਥੱਲੇ ਆ ਰਹੇ ਥੰਬਸ ਅਪ ਦੇ ਬਟਨ ਤੇ ਕਲਿੱਕ ਕਰ ਸਕਦੇ ਹੋ, ਔਰ ਜਿਨ੍ਹਾਂ ਮੇਰੇ ਦੋਸਤਾਂ ਨੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਲਾਲ ਬਟਨ ਤੇ ਕਲਿੱਕ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਚਲੋ ਤੁਸੀਂ ਗਰਾਊਂਡ ਦੇ ਨਾਲ ਜੁੜੇ ਰਹੋ ਔਰ ਅਸੀਂ ਤੁਹਾਨੂੰ Kamalpura ਦਾ ਇਹ Tournament ਲਾਈਵ ਦਿਖਾਉਂਦੇ ਰਵਾਂਗੇ। ਧੰਨਵਾਦ।